ਲਓ ਜੀ, ਇੱਕ ਹੋਰ ਚੱਕੋ ਨਵੀਂ ਵੀਡੀਓ ਆਪਣੀ, ਤੁਹਾਡੇ ਖਾਤਰ ਸਪੈਸ਼ਲ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਤੁਹਾਨੂੰ ਰੇਟ ਅੱਜ ਮਿਲਣਗੇ ਤੇ ਜਿਵੇਂ ਤੁਸੀਂ ਕਮੈਂਟ ਪਾਏ ਸੀਗੇ ਜਿਹੜੀ ਗੱਡੀ ਵਾਸਤੇ, ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ ਉਨੇ ਰੇਟ 'ਚ। ਗੱਲ ਕਰਦੇ ਹਾਂ ਪੂਰੀ ਆਪਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਆਪਣਾ ਨੰਬਰ ਹੈ 7814038764। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ, ਭੇਜੋ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਤੁਸੀਂ ਕਮੈਂਟਾਂ 'ਚ ਡਸਟਰ ਗੱਡੀ ਮੰਗਦੇ ਸੀਗੇ, ਚੱਕੋ ਤੁਸੀਂ ਡਸਟਰ ਗੱਡੀ। ਆਹ ਦੇਖੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਦੇਖੋ, ਗੱਡੀ ਦੀ ਕੰਡੀਸ਼ਨ ਦੇਖੋ ਤੇ ਰੇਟ ਤੁਸੀਂ ਸਾਰਾ ਕੁਝ ਦੇਖੋ ਜੀ। ਪੰਜਾਬ ਨੰਬਰ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ ਰੇਟ ਤੋਂ ਪਹਿਲਾਂ 14 ਮਾਡਲ ਗੱਡੀ ਆ। ਆਹ ਸੁਣੋ ਤੁਸੀਂ, 14 ਮਾਡਲ ਹੈ ਜੀ, ਉੱਚੇ ਮਾਡਲ ਦੀ ਗੱਡੀ ਆ। ਰੇਟ ਕਿੰਨਾ ਹੈ? ਸਿਰਫ 1,60,000 ਰੁਪਿਆ। ਇੰਜਣ ਗੇਅਰ ਦੀ ਓਕੇ ਹੈ ਗੱਡੀ ਤੇ ਮਾਲਕ ਨੇ ਆਪਣੇ ਕੋਲੇ ਭੇਜੀ ਆ ਵੇਚਣ ਵਾਸਤੇ। ਪੰਜਾਬ ਨੰਬਰ ਗੱਡੀ ਹੈ, ਟਾਇਰ ਵਧੀਆ, ਅੰਦਰੋਂ ਵਧੀਆ ਪਈ ਹੈ ਗੱਡੀ, ਨੋਨ ਐਕਸੀਡੈਂਟ ਹੈ, ਕੋਈ ਕਮੀ ਪੇਸ਼ੀ ਹੈ ਨਹੀਂ। ਤੇ ਮਾਲਕ ਨੇ ਕਿਹਾ ਵੀ ਸਾਰਾ ਕੰਮ ਮੌਕੇ ਦਾ ਕਰਵਾ ਰੱਖਿਆ, 1 ਰੁਪਿਆ ਉੱਪਰ ਲਾਉਣ ਦੀ ਲੋੜ ਹੈ ਨਹੀਂ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ ਅੰਮ੍ਰਿਤਸਰ ਗੱਡੀ ਖੜੀ ਆ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਹੈ 9646006207। ਨੰਬਰ ਤੇ ਗੱਲ ਤੁਸੀਂ ਆਪੇ ਕਰ ਸਕਦੇ ਹੋ। ਜੇ ਕਿਸੇ ਨੂੰ ਆਹ ਡਸਟਰ ਗੱਡੀ ਪਸੰਦ ਆਈ ਹੈ ਤੇ ਕਮੈਂਟ ਤੁਸੀਂ ਕਾਫੀ ਪਾਏ ਸੀਗੇ। ਨੰਬਰ ਸੈਕਿੰਡ ਤੇ ਆਪਾਂ ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ। ਸਵਿਫਟ VDI ਗੱਡੀ ਹੈ ਜੀ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਜਮਾ ਨਵੀਂ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ ਜੀ। ਤੇ ਗੱਡੀ ਸੇਲ ਕਰਨੀ ਹੈ ਜੀ ਤੇ ਜਿਹੜੇ ਮਾਲਕ ਨੇ ਉਹ ਆਪ ਆਰਮੀ ਦੇ ਵਿੱਚ ਨੇ ਤੇ ਗੱਡੀ ਸੈਕਿੰਡ ਓਨਰ ਹੈ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਆਪਾਂ ਨੂੰ ਮਿਲੂਗੀ। ਅਲਾਈ ਜਿਹੜੇ ਲੱਗੇ ਹੋਏ ਆ ਬਿਲਕੁਲ ਨਵੇਂ ਨੇ। ਗੱਡੀ ਦੀ ਕੰਡੀਸ਼ਨ ਦੇਖੋ ਤੁਸੀਂ, ਅੰਦਰ LCD ਵਗੈਰਾ ਲਗਵਾਈ ਹੋਈ ਆ ਤੇ ਬਹੁਤ ਸੋਹਣੀ ਸਾਫ ਸੁਥਰੀ ਗੱਡੀ ਆ। ਹਰਿਆਣਾ ਨੰਬਰ ਹੈ। ਗੱਡੀ ਦਾ ਰੰਗ ਦੇਖੋ, ਬੰਪਰ ਵਗੈਰਾ ਦੇਖੋ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਦੇਖ ਸਕਦੇ ਹੋ, ਮਾਨਸਾ ਏਰੀਆ 'ਚ ਗੱਡੀ ਖੜੀ ਹੈ। ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਤਾਂ ਮੰਗਿਆ ਮਾਲਕ ਨੇ 4 ਲੱਖ ਰੁਪਈਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ ਬਹਿ ਕੇ। ਤੇ ਤੁਸੀਂ ਗੱਡੀ ਨੂੰ ਦੇਖੋ ਜੀ। ਬਾਕੀ ਮਾਲਕ ਕਹਿੰਦੇ ਆ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਘਰੇ ਆ ਜਾਓ ਤੇ ਬਹਿ ਕੇ ਗੱਲ ਕਰ ਲਾਂਗੇ, ਰੇਟ ਉੱਪਰ ਥੱਲੇ ਹੋ ਜਾਊਗਾ। ਤੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਆ ਕੇ ਦੇਖ ਲਓ, ਨਾਲੇ ਟਰਾਈ ਲੈ ਲਿਓ, ਗੱਡੀ ਨੂੰ ਚੈੱਕ ਕਰ ਲਿਓ, ਚਲਾ ਕੇ ਦੇਖ ਲਿਓ ਤੇ ਸਾਰਾ ਆਪਦਾ ਜਦੋਂ ਤੁਹਾਡਾ ਮਤਲਬ ਕਿ ਮਨ ਬਣ ਗਿਆ ਤੇ ਉਹ ਤੋਂ ਬਾਅਦ ਆਪਾਂ ਗੱਲ ਕਰ ਲਾਂਗੇ। 15 ਮਾਡਲ ਗੱਡੀ ਆ ਹਾਂ। ਤੇ ਜਿਹੜੇ ਓਨਰ ਨੇ, ਨੰਬਰ ਉਹਨਾਂ ਦਾ 99151 26900 ਪੂਰਾ। ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਗੱਡੀ ਆਹ ਪਸੰਦ ਆਈ ਹੈ।
ਨੰਬਰ 3 ਤੇ ਜਿਹੜੀ ਗੱਡੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਸਭ ਦੇ ਮਨਪਸੰਦ ਵਾਲੀ ਗੱਡੀ ਹੈ ਜੀ, ਵਰਨਾ ਗੱਡੀ ਆ, ਪੁਸ਼ ਬਟਨ ਸਟਾਰਟ ਹੈ, ਬਟਨ ਤੋਂ ਸਟਾਰਟ ਹੁੰਦੀ ਹੈ, ਬਟਨ ਤੋਂ ਬੰਦ ਹੁੰਦੀ ਹੈ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਆਪਾਂ ਨੂੰ ਗੁਰਦਾਸਪੁਰ ਏਰੀਆ 'ਚ ਗੱਡੀ ਮਿਲ ਜਾਊਗੀ। ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਜੇ ਗੱਲ ਕਰੀਏ, 3,80,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਬਹੁਤ ਵਧੀਆ ਸੋਹਣੀ ਸਾਫ਼ ਸੁਥਰੀ ਗੱਡੀ ਆ। ਮਾਡਲ 12 ਪਰ ਕੰਡੀਸ਼ਨ ਆਲ ਓਕੇ ਸੀ। ਜੇ ਗੱਡੀ ਦੇ ਆਪਾਂ ਰੰਗ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਿਲਵਰ ਰੰਗ ਦੇ ਵਿੱਚ ਗੱਡੀ ਮਿਲੂਗੀ। 380 ਚੋਂ ਮਾੜਾ ਮੋਟਾ ਘੱਟ ਵੱਧ ਹੋ ਜਾਊਗਾ, ਮਾਲਕ ਨੇ ਕਿਹਾ ਵੀ ਘਟਾ ਵਧਾ ਲਵਾਂਗੇ। ਬਾਕੀ ਟੌਪ ਮਾਡਲ, ਉੱਚੇ ਮਾਡਲ ਦੀ ਗੱਡੀ ਆ, ਪੁਸ਼ ਬਟਨ ਸਟਾਰਟ ਹੈ ਤੇ ਰੇਟ ਤੁਹਾਨੂੰ ਦੱਸਤਾ। ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਹੀ ਲਈਆਂ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ 7986610951। ਮਾਲਕ ਨਾਲ ਗੱਲ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਵਰਨਾ ਗੱਡੀ ਤੁਸੀਂ ਦੇਖ ਹੀ ਲਈ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ, scooty ਤੁਹਾਨੂੰ ਮਿਲੂਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਸਾਰੇ ਜਣੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਜੇ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ, ਪਹਿਲੀ ਵਾਰ ਆਪਣੀ ਵੀਡੀਓ ਆਹ ਦੇਖ ਰਹੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਪਹਿਲਾਂ ਤੋਂ ਤੁਸੀਂ ਚੈਨਲ ਨਾਲ ਜੁੜੇ ਹੋਏ ਹੋ, ਪਹਿਲਾਂ ਤੋਂ ਸਬਸਕ੍ਰਾਈਬ ਤੁਸੀਂ ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜੇ ਤੁਹਾਡੇ ਕੋਲੇ ਵੀ ਕੋਈ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਵਿਕਾਊ ਵਾਸਤੇ ਹੈਗਾ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣਾ WhatsApp number ਉੱਪਰ ਆ ਜਾਂ ਨੀਚੇ ਤੁਸੀਂ ਦੇਖੋਗੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ 78140 38764। ਦੁਬਾਰਾ ਤੁਹਾਨੂੰ ਮੈਂ ਦੱਸ ਰਿਹਾ, ਜੇ ਕੋਈ ਵੇਚਣ ਦਾ ਹੈਗਾ ਚਾਹਵਾਨ, ਕੋਈ ਕੋਠੀ ਘਰ ਜਾਂ ਤੁਹਾਡੇ ਯਾਰਾਂ ਮਿੱਤਰਾਂ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਤਾਂ ਬਸ ਇੱਕ ਵੀਡੀਓ ਲਾਜ਼ਮੀ ਆਪਣੇ ਕੋਲੇ ਭੇਜ ਦਿਆ ਕਰੋ ਜੀ ਆਪਣੇ ਨੰਬਰ ਤੇ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਆਪਾਂ ਨੂੰ ਫੋਨ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਵੀਡੀਓ ਬਣਾ ਕੇ ਭੇਜ ਦਿਆ ਕਰੋ। ਤੇ ਬੇਨਤੀ ਕਰਦਾ ਜੀ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਜਦੋਂ ਤੁਸੀਂ ਭੇਜਦੇ ਹੋ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੇ ਹੁਣ ਆਪਾਂ ਗੱਡੀ ਦੀ ਗੱਲਬਾਤ ਫਿਰ ਤੋਂ ਸ਼ੁਰੂ ਕਰਦੇ ਹਾਂ। ਜਿਹੜੀ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ, ਇਹਨਾਂ ਕੋਲੇ ਦੋ ਗੱਡੀਆਂ ਸੀ, ਇੱਕੋ ਘਰੇ ਖੜੀਆਂ ਦੋਵੇਂ ਗੱਡੀਆਂ, ਤੇ ਤੁਹਾਨੂੰ ਮੈਂ ਦਿਖਾ ਦਿੰਦਾ। ਪਹਿਲੀ ਜਿਹੜੀ ਗੱਡੀ ਆ, ਆਹ ਤਾਂ ਹੋਂਡਾ ਸਿਟੀ ਹੈ, 14 ਮਾਡਲ ਆ, ਫਸਟ ਓਨਰ ਹੈ ਜੀ। ਤੇ ਇਸ ਗੱਡੀ ਦਾ ਜਿਹੜਾ ਰੇਟ ਮਾਲਕ ਨੇ ਲਾ ਕੇ ਭੇਜਿਆ, ਉਹ ਲਾ ਕੇ ਭੇਜਿਆ 3,85,000 ਰੁਪਿਆ, ਬਾਕੀ ਘਾਟਾ ਵਾਧਾ ਹੋ ਜਾਊਗਾ। ਗੱਡੀ ਖੜੀ ਹੈ ਮਲੇਰਕੋਟਲੇ ਏਰੀਆ 'ਚ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ।
ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਹੋਂਡਾ ਦੀ ਸਿਟੀ ਗੱਡੀ ਆ, ਦਿੱਲੀ ਨੰਬਰ ਹੈ। ਰੰਗ A to Z ਆਪਾਂ ਨੂੰ ਬਹੁਤ ਸਾਫ ਸੁਥਰਾ ਮਿਲ ਜੂਗਾ ਤੇ ਸਾਰੇ ਪਾਰਟਸ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਚਾਰੇ ਪਾਸੋਂ ਇਹਨਾਂ ਨੇ ਫੋਟੋਆਂ ਵਧੀਆ ਖਿੱਚ ਕੇ ਭੇਜੀਆਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵਧੀਆ ਗੱਡੀ ਆ, ਵਧੀਆ ਘਰੇ ਖੜੀ ਆ ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ ਜੀ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, 7719608622 ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਗੱਲ ਤੁਸੀਂ ਮਾਲਕ ਨਾਲ ਇੱਕ ਵਾਰੀ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਮਾਰੂਤੀ 800 ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ। ਨੰਬਰ ਪੰਜਾਬ ਹੈ, ਗੱਡੀ ਇੱਕ ਨੰਬਰ ਹੈ ਜੀ। ਰੰਗ ਤੁਸੀਂ ਦੇਖੋ, ਕੋਈ ਕਿਸੇ ਪਾਸੋਂ ਨਾ ਤਾਂ ਗਿਲਾਵਟ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਹੀ ਕੋਈ ਲੱਗੀ ਹੋਈ ਹੈ। ਚਾਰੇ ਪਾਸੋਂ ਫੋਟੋਆਂ ਤੁਸੀਂ ਚੈੱਕ ਕਰੋ, ਅੰਦਰੋਂ ਵੀ ਆਪਾਂ ਨੂੰ ਵਧੀਆ ਮਿਲ ਜੂਗੀ। ਮੈਟ ਰੱਖੇ ਹੋਏ ਨੇ ਵਧੀਆ, ਮੈਟਿੰਗ ਵਧੀਆ ਮਿਲ ਜੂਗੀ। ਕੰਡੀਸ਼ਨ ਅੰਦਰੋਂ ਵੀ ਆਪਾਂ ਨੂੰ ਆਲ ਓਕੇ ਮਿਲੂਗੀ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਮਲੇਰਕੋਟਲੇ ਖੜੀ ਹੈ। ਜਿਵੇਂ ਤੁਸੀਂ ਪਿੱਛੇ ਗੱਡੀ ਦੇਖੀ ਹੋਂਡਾ ਦੀ ਸਿਟੀ, ਉਹਨਾਂ ਕੋਲ ਹੀ ਹੈ ਗੱਡੀ, ਸੈਕਿੰਡ ਓਨਰ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ 47,000 ਰੁਪਿਆ ਰੇਟ ਮੰਗਿਆਗਾ। ਬਾਕੀ ਕਹਿੰਦੇ ਆ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਇੱਕ ਵਾਰੀ ਜਿਹੜੀ ਡਿਮਾਂਡ ਹੈ ਉਹ 47,000 ਰੁਪਿਆ ਹੈ। ਨੰਬਰ 7819608622 ਨੰਬਰ ਸੇਮ ਰਹੂਗਾ ਜੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ scooty ਭੇਜੀ ਹੈ ਮਾਲਕ ਨੇ ਸੇਲ ਵਾਸਤੇ। scooty ਤੁਸੀਂ ਦੇਖ ਰਹੇ ਹੋ, scooty ਦਾ ਮਾਡਲ 2015 ਦਾ, 15 ਮਾਡਲ ਹੈ, ਹੀਰੋ ਦੀ ਮੈਸਟਰੋ, ਮੈਸਟੀਰੀਓ ਕਹਿ ਦਿਓ ਜੀ, ਮੈਸਟਰੋ ਕਹਿ ਦਿੰਦੇ ਆ, ਕਈ ਨਾਮ ਨਾਲ ਇਹਨੂੰ ਬੁਲਾਇਆ ਜਾਂਦਾ। ਤੇ 32,000 ਰੁਪਿਆ ਮਾਲਕ ਨੇ ਰੇਟ ਕਿਹਾ ਤੇ ਪੰਜਾਬ ਨੰਬਰ ਹੈ। ਟਾਇਰਾਂ ਦੀ ਕੰਡੀਸ਼ਨ ਵਧੀਆ, ਬਾਕੀ ਚਾਰੇ ਪਾਸੋਂ ਤੁਸੀਂ ਦੇਖ ਲਓ ਜੀ, ਕੰਡੀਸ਼ਨ ਆਲ ਓਕੇ ਹੈ। ਨੰਬਰ 9417809820 ਜਿਨ੍ਹਾਂ ਦੀ ਗੱਡੀ ਹੈ ਜੀ, ਆ ਗੱਡੀ ਨਹੀਂ ਸੋਰੀ, ਜਿਨ੍ਹਾਂ ਦੀ scooty ਹੈ ਜੀ, ਤੇ ਗੱਲਬਾਤ ਕਰ ਲਓ ਤੁਸੀਂ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਲਾਈਕ ਕਰਦੇ ਰਿਹਾ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number ਨੀਚੇ ਲਿਖਿਆ ਰਹਿੰਦਾ 78140 38764, ਆਪਣੇ ਕੋਲੇ ਭੇਜ ਦਿਓ।